ਇਹ ਉਹੀ ਲੋਕ ਨੇ ਆਮ ਆਦਮੀ ਪਾਰਟੀ ਵਾਲੇ, ਜਦੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ, ਇਹ ਖੁਦ ਕਹਿੰਦੇ ਸੀ ਕਿ ਮੋਦੀ ਨੇ ਕਿਸਾਨਾਂ ਦਾ ਅੰਦੋਲਨ ਦੇ ਵਿੱਚ ਕਹਿੰਦੇ ਸੀ ਕਿ ਤੁਹਾਡੀ ਜ਼ਮੀਨ ਹੜੱਪਣੀ ਆ। ਹੁਣ ਉਹ ਸਕੀਮ ਇਹ ਆਪ ਕਰਨ ਲੱਗੇ ਆ। ਅਸੀਂ ਇੱਕ ਵਿਸਵਾ ਨਹੀਂ ਲੈਣ ਦੇਣੀ ਕਿਸੇ ਨੂੰ, ਇੱਕ ਕਿੱਲਾ ਕੀ, ਅਸੀਂ ਵਿਸਵਾ ਤੱਕ ਜ਼ਮੀਨ ਨਹੀਂ, ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜ੍ਹੇ ਆ। ਇਹ ਸਰਕਾਰ ਤਾਂ ਖੈਰ ਜਾਣ ਜਾਣੀ ਆ, ਜਿਵੇਂ ਕੇਜਰੀਵਾਲ ਵਰਗਾ ਬਹੁਤ ਵੱਡਾ ਸਕੀਮੀ ਆ, ਉੱਧਰੋਂ ਹਾਰ ਹੂਰ ਕੇ ਦਿੱਲੀ ਨੂੰ ਲੁੱਟ ਲੁਟਾ ਕੇ ਹੁਣ ਪੰਜਾਬ ਨੂੰ ਲੁੱਟਣ ਆ ਗਿਆ ਇਹ। ਮੈਂ ਕਹਿਣਾ ਚਾਹੁੰਦਾ ਕਿ ਬਿਲਕੁਲ ਇਹ ਠੱਗੀ ਵਾਲਾ, ਧੋਖੇ ਵਾਲਾ, ਸਰ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਇੱਕ ਕੰਮ ਆ। ਇਹ ਸਰਕਾਰ ਦੀ ਇਹ ਸਕੀਮ ਆ ਕਿ ਸਰਕਾਰ ਨੇ ਵਾਅਦੇ ਬਹੁਤ ਕੀਤੇ ਸੀ, ਉਹ ਵਾਅਦੇ ਪੂਰੇ ਨਹੀਂ ਕਰ ਸਕੇ ਕਿ ਪੰਜਾਬ ਸਰਕਾਰ ਦਾ ਦਿਵਾਲਾ ਨਿਕਲਿਆ ਪਿਆ, ਸਰਕਾਰ ਦਾ ਦਿਵਾਲਾ ਨਿਕਲਿਆ ਪਿਆ, ਚਾਰ ਲੱਖ ਕਰੋੜ ਤੱਕ ਦਾ ਕਰਜ਼ਾ ਹੋ ਚੁੱਕਿਆ ਔਰ ਹੋਰ ਲਈ ਜਾ ਰਹੇ ਆ। ਔਰ ਜਿਹੜੀ ਚਿੰਤਾ ਦਾ ਵਿਸ਼ਾ ਕਿ ਜਦੋਂ ਤੱਕ ਇਹਨਾਂ ਨੇ ਜਾਣਾ, ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ।
ਸਤਿਕਾਰਯੋਗ ਸਾਡੇ ਸਾਰੇ ਪੱਤਰਕਾਰ ਭਰਾ ਜੋ ਅੱਜ ਇਸ ਪ੍ਰੈਸ ਕਾਨਫਰੰਸ 'ਚ ਆਏ ਨੇ, ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੇ ਬਹੁਤ ਸੀਨੀਅਰ ਆਗੂ ਸਰਦਾਰ ਕੇਵਲ ਸਿੰਘ ਢਿੱਲੋ ਜੀ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜੋ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਦੀ ਨੀਤੀ ਹੈ, ਉਹਦੇ ਸੰਬੰਧ 'ਚ ਔਰ ਭਾਰਤੀ ਜਨਤਾ ਪਾਰਟੀ ਸਾਰੇ ਹੀ ਪੰਜਾਬ 'ਚ ਸਾਰੇ ਪਿੰਡਾਂ 'ਚ ਬੂਥ ਪੱਧਰ ਤੇ ਕੈਂਪਾਂ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਹਦੇ 'ਚ ਸਾਰੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋੜਵੰਦ ਪਰਿ- ਪਰਿਵਾਰਾਂ ਤੱਕ ਪਹੁੰਚਾਈਆਂ ਜਾਣਗੀਆਂ।
ਦੋ ਪਹਿਲੂਆਂ ਤੇ ਆਪਾਂ ਗੱਲ ਕਰਨੀ ਆ। ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਹੁਣੇ ਪਿੰਡ ਕੱਟੂ ਜਾ ਰਹੇ ਹਾਂ, ਜਿੱਥੇ ਅਸੀਂ ਸੈਂਟਰ ਸਰਕਾਰ ਵੱਲੋਂ ਜਿੰਨੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਵੈਸੇ ਤਾਂ ਜੇ ਮੈਂ ਗੱਲ ਕਰਾਂ ਕਿ ਜੋ ਸਕੀਮ ਇਸ ਵੇਲੇ ਪੰਜਾਬ 'ਚ ਆ ਰਹੀ ਆ, ਉਹ hundred percent centre sponsor scheme ਹੀ ਆ ਕਿ ਪੰਜਾਬ ਸਰਕਾਰ ਦਾ ਦਿਵਾਲਾ ਨਿਕਲਿਆ ਪਿਆ। ਮੇਰੇ ਨਾਲੋਂ ਜ਼ਿਆਦਾ ਤੁਸੀਂ ਸਮਝਦੇ ਹੋ ਕਿ ਇਹਨਾਂ ਕੋਲ ਧੇਲਾ ਨਹੀਂ। ਇਸ ਵੇਲੇ ਜਿਹੜੇ ਕਿਸੇ ਵੀ ਡਿਪਾਰਟਮੈਂਟ ਕੋਲ ਕੋਈ ਪੈਸਾ ਸੀ, ਉਹ ਵੀ ਇਹਨਾਂ ਨੇ ਵਾਪਸ ਮੰਗਾ ਲਿਆ, ਤਨਖਾਹਾਂ ਦੇਣ ਨੂੰ ਮੁਸ਼ਕਲ ਆ। ਸਰਕਾਰ ਦਾ ਦਿਵਾਲਾ ਨਿਕਲਿਆ ਪਿਆ, ਚਾਰ ਲੱਖ ਕਰੋੜ ਤੱਕ ਦਾ ਕਰਜ਼ਾ ਹੋ ਚੁੱਕਿਆ ਔਰ ਹੋਰ ਲਈ ਜਾ ਰਹੇ ਆ। ਔਰ ਜਿਹੜੀ ਚਿੰਤਾ ਦਾ ਵਿਸ਼ਾ ਕਿ ਜਦੋਂ ਤੱਕ ਇਹਨਾਂ ਨੇ ਜਾਣਾ, ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ, ਜਿਹੜਾ ਕਿ ਓਵਰ ਤੋਂ ਓਵਰ ਵੀ ਓਵਰ ਲਿਮਟ ਆ ਕਿਸੇ ਸਟੇਟ ਦੀ, ਕਿਸੇ ਨੇ ਧੇਲਾ ਨਹੀਂ ਦੇਣਾ ਇਹ ਤੋਂ ਬਾਅਦ ਪੰਜਾਬ ਸਰਕਾਰ ਨੂੰ ਕਰਜ਼ੇ ਆਪਣੇ ਲੋਨ ਦੇ ਲਈ। ਇਹ ਜਿਹੜੀ ਸਕੀਮ ਆ, ਜਿਵੇਂ ਆਪਾਂ ਆਯੁਸ਼ਮਾਨ ਸਿਹਤ ਸਕੀਮ ਆ।